ਹੈ। ਲਾਹੌਰ ਦੇ ਤਖਤ ਦੇ ਉੱਤੇ ਇਹਨੇ ਆਪਣਾ ਗਵਰਨਰ ਥਾਪਿਆ ਜ਼ਕਰੀਆ ਖਾਨ ਨੂੰ। ਜ਼ਕਰੀਆ ਖਾਨ ਨੇ ਬੜੇ ਜ਼ੁਲਮ ਢਾਏ ਸਿੱਖਾਂ ਦੇ ਉੱਤੇ, ਕਹਿਰ ਤੋਲਿਆ ਔਰ ਘਰਾਂ ਦੇ ਘਰ ਉਜਾੜ ਦਿੱਤੇ। ਖਾਸ ਕਰਕੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਲੁੱਟਣ ਤੇ ਪੁੱਟਣ ਵਾਸਤੇ ਸਾਰਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਵੱਡੇ ਵੱਡੇ ਵਪਾਰੀਆਂ ਨੂੰ, ਪਿੰਡਾਂ ਦੇ ਪਿੰਡ ਉਜਾੜ ਦਿੱਤੇ ਜਾਂਦੇ ਸਨ ਜਦੋਂ ਲੁੱਟ ਮਚਾਉਣ ਆਉਣਾ ਹੀ ਨਹੀਂ। ਔਰ ਜਦੋਂ ਖਾਸ ਕਰਕੇ ਨਿਸ਼ਾਨਾ ਬਣਾਉਣਾ ਤੇ ਸਿੱਖਾਂ ਨੂੰ ਬਣਾਇਆ ਜਾਂਦਾ ਸੀ। ਕਿਉਂ? ਕਿਉਂਕਿ ਸਿੱਖ ਸੰਘਰਸ਼ੀ ਸਨ। ਇਹ ਕੌਮ ਲਈ, ਦੇਸ਼ ਲਈ, ਧਰਮ ਲਈ ਹਰ ਵਕਤ ਆਵਾਜ਼ ਉਠਾਉਂਦੇ ਨੇ। ਜਦੋਂ ਕੋਈ ਹਾਕਮ ਧੀ ਭੈਣ ਨੂੰ ਚੁੱਕ ਕੇ ਲੈ ਜਾਂਦਾ ਸੀ ਤੇ ਮੋਹਰੇ ਖੜਦੇ ਸਨ ਸਿੱਖ ਕੌਮ। ਇਹ ਯੋਧਿਆਂ ਨੂੰ ਪਤਾ ਲੱਗਦਾ, ਛੁਡਾਉਣ ਵਾਸਤੇ ਜਾਂਦੇ ਨੇ, ਜਾਨਾਂ ਤੱਕ ਕੁਰਬਾਨ ਕਰ ਜਾਂਦੇ ਨੇ। ਉਸੇ ਵਕਤ ਵਿੱਚ ਜ਼ਕਰੀਆ ਖਾਨ ਵੀ ਸੜਵਲ ਉੱਠਿਆ ਸੀ। ਇਹ ਕਹਿੰਦਾ, ਇਹਨਾਂ ਦਾ ਖੁਰਾ ਖੋਜ ਮਿਟਾ ਦਿਓ, ਸਿੱਖ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਰਹੇ ਕੋਈ ਨਾ। ਗਸ਼ਤੀ ਫੌਜ ਪਿੰਡ ਪਿੰਡ, ਸ਼ਹਿਰ ਸ਼ਹਿਰ ਘੁੰਮਦੀ ਏ। ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਬੱਚਿਆਂ ਨੂੰ ਕੋਹ ਕੋਹ ਕੇ ਮਾਰ ਦਿੱਤਾ, ਛੋਟੇ ਛੋਟੇ ਬੱਚਿਆਂ ਨੂੰ। ਇਸੇ ਕਰਕੇ ਮਾਰਿਆ ਕਿ ਨਸਲ ਖਤਮ ਕਰ ਦੋ। ਪਰ ਨਸਲ ਅਸਲ ਵਿੱਚ ਸੱਚ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਹੁੰਦੀਆਂ ਨੇ। ਇਹ ਅਸਮਾਨ ਤੋਂ ਲੈ ਕੇ ਪਤਾਲ ਤੱਕ ਹੁੰਦੀਆਂ ਨੇ। ਸੱਚ ਨੂੰ ਕੋਈ ਮਿਟਾ ਨਹੀਂ ਸਕਦਾ। ਜਿਹੜਾ ਕੂੜ ਹੈ, ਕੂੜ ਦਾ ਢੇਰ ਤੁਹਾਨੂੰ ਪਤਾ ਹੈ, ਜੇ ਕਿਤੇ ਵੱਡਾ ਢੇਰ ਪਿਆ ਹੋਏ, ਹਲਕੀ ਹਨੇਰੀ ਆਏ ਤੇ ਖਲਾਰਾ ਪੈ ਜਾਂਦਾ ਹੈ। ਇੱਕ ਤੀਲੀ ਲੱਗ ਜਾਏ, ਸੁਆਹ ਹੋ ਜਾਂਦਾ ਹੈ। ਪਰ ਸੱਚ ਹਮੇਸ਼ਾ ਕਾਇਮ ਰਹਿੰਦਾ ਹੈ ਸੰਸਾਰ ਵਿੱਚ। ਜ਼ਕਰੀਆ ਖਾਨ ਨੇ ਆਪਣਾ ਕਹਿਰ ਤੋਲਿਆ, ਐਲਾਨ ਕਰ ਦਿੱਤਾ ਇਸਨੇ। ਐਲਾਨ ਵਿੱਚ ਆਖਦਾ ਕਿ ਸਿੱਖ ਖਤਮ ਹੋ ਗਏ, ਇਹਨਾਂ ਦਾ ਖੁਰਾ ਖੋਜ ਮਿਟ ਗਿਆ। ਔਰ ਖਾਸ ਕਰਕੇ ਜਿਹੜੇ ਪਾਵਨ ਪਵਿੱਤਰ ਸਥਾਨ ਸਨ, ਗੁਰਧਾਮਾਂ ਨੂੰ ਇਹਨੇ ਕੇਂਦਰ ਬਿੰਦੂ ਬਣਾਇਆ। ਅੰਮ੍ਰਿਤਸਰ ਦਰਬਾਰ ਸਾਹਿਬ ਸਿੱਖਾਂ ਦੀ ਜਿੰਦ ਜਾਨ ਹੈ, ਹਰ ਇੱਕ ਸਿੱਖ ਦੀ ਜਿੰਦ ਜਾਨ ਹੈ। ਸਿੱਖ ਕਹਿੰਦੇ ਨੇ ਜਿਹੜਾ ਗੁਰੂ ਨੂੰ ਮੰਨਣ ਵਾਲਾ ਹੈ, ਉਹ ਕਿਸੇ ਵੀ ਜਾਤੀ, ਕਿਸੇ ਵੀ ਨਸਲ ਵਿੱਚ ਹੋ ਸਕਦਾ ਹੈ। ਔਰ ਜਿਨ੍ਹਾਂ ਦੀ ਜਿੰਦ ਜਾਨ ਸੀ ਦਰਬਾਰ ਸਾਹਿਬ, ਉਹ ਪਿੱਛੇ ਨਹੀਂ ਸਨ ਹਟ ਸਕਦੇ। ਦਰਬਾਰ ਸਾਹਿਬ ਦੇ ਉੱਤੇ ਪਹਿਰਾ ਲਾ ਦਿੱਤਾ ਹੈ। ਇਹ ਕਹਿੰਦੇ ਕੋਈ ਇੱਥੇ ਇਸ਼ਨਾਨ ਨਾ ਕਰੇ, ਕੋਈ ਇੱਥੇ ਨਤਮਸਤਕ ਨਾ ਹੋਵੇ। ਜਿਹੜਾ ਇਸ਼ਨਾਨ ਕਰਨ ਆਉਂਦਾ ਹੈ, ਉਹਨੂੰ ਗੋਲੀ ਮਾਰੋ ਤੇ ਮੌਤ ਦੀ ਘਾਟ ਉਤਾਰ ਦਿਓ, ਖਤਮ ਕਰ ਦਿਓ। ਖਾਸ ਪਾਬੰਦੀ ਲਾ ਦਿੱਤੀ ਗਈ। ਇਹ ਦੋ ਸਿੱਖ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ, ਦੋਵੇਂ ਨੌਜਵਾਨ ਚੜ੍ਹਦੀ ਕਲਾ ਵਾਲੇ, ਅੰਮ੍ਰਿਤ ਇਹਨਾਂ ਨੇ ਭਾਈ ਮਨੀ ਸਿੰਘ ਤੋਂ ਛਕਿਆ ਹੋਇਆ ਸੀ, ਜਿਹਨੇ ਆਪਣਾ ਬੰਦ-ਬੰਦ ਕਟਵਾ ਲਿਆ ਸੀ ਕੌਮ ਲਈ। ਖੰਡੇ ਬਾਟੇ ਦੀ ਪਹੁਲ ਛਕੀ ਹੈ। ਦਿਲ ਵਿੱਚ ਇੱਕ ਉਮੰਗ ਹੈ ਕਿ ਬੜਾ ਚਿਰ ਹੋ ਗਿਆ ਦਰਬਾਰ ਸਾਹਿਬ ਗਿਆਂ ਨੂੰ, ਕਿਉਂ ਨਾ ਜਾ ਕੇ ਦਰਸ਼ਨ ਕਰ ਆਈਏ। ਹਰ ਸਿੱਖ ਦੀ ਇਹ ਉਮੰਗ ਹੁੰਦੀ ਏ, ਉਹ ਦੇਸ਼ ਵਿੱਚ ਵਸਦਾ ਹੋਵੇ, ਵਿਦੇਸ਼ ਵਿੱਚ ਹੋਵੇ, ਬੇਸ਼ੱਕ ਕਿਸੇ ਮਜਬੂਰੀ ਵਿੱਚ ਹੋਵੇ, ਪਰ ਦਿਲ ਵਿੱਚੋਂ ਤਰੰਗ ਉੱਠਦੀ ਹੈ ਦਰਬਾਰ ਸਾਹਿਬ ਨੂੰ ਤੱਕ ਕੇ ਕਿ ਇੱਕ ਵਾਰ ਦਰਸ਼ਨ ਕਰ ਆਈਏ ਪਾਵਨ ਪਵਿੱਤਰ ਸਥਾਨ ਦੇ, ਜਿੱਥੇ ਇਸ਼ਨਾਨ ਕਰਨ ਦੇ ਨਾਲ, ਬਾਣੀ ਸੁਣਨ ਦੇ ਨਾਲ ਤਨ ਮਨ ਨਿਰਮਲ ਹੋ ਜਾਂਦਾ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਿਧੋਹ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਉਹ ਪਾਵਨ ਨਗਰੀ ਹਿਰਦੇ ਵਿੱਚ ਵਸੀ ਹੈ। ਦੋਵੇਂ ਸਿੱਖਾਂ ਨੇ ਸਲਾਹ ਕੀਤੀ, ਬੋਤਾ ਸਿੰਘ, ਗਰਜਾ ਸਿੰਘ ਨੇ ਲਾਹੌਰ ਦੀ ਧਰਤੀ ਤੋਂ। ਇਹ ਕਹਿੰਦੇ, ਕਿਉਂ ਨਾ ਦਰਸ਼ਨ ਕਰ ਆਈਏ? ਗਰਜਾ ਸਿੰਘ ਨੇ ਕਿਹਾ, ਓਏ ਦਰਸ਼ਨ ਕਰਨ ਚੱਲੇਗਾ, ਤੈਨੂੰ ਪਤਾ ਉੱਥੇ ਹਾਲਾਤ ਕੀ ਨੇ? ਹਰ ਪਾਸੇ ਗਸ਼ਤੀ ਫੌਜ ਸਿੱਖਾਂ ਦਾ ਸ਼ਿਕਾਰ ਕਰਦੀ ਘੁੰਮਦੀ ਏ ਔਰ ਦਰਬਾਰ ਸਾਹਿਬ ਤੇ ਸਖਤ ਪਹਿਰਾ ਲੱਗਿਆ ਹੋਇਆ ਹੈ। ਇਸ਼ਨਾਨ ਕਰਾਂਗੇ ਕਿਵੇਂ? ਕਿਸ ਤਰ੍ਹਾਂ ਇਸ਼ਨਾਨ ਕਰਾਂਗੇ? ਬੋਤਾ ਸਿੰਘ ਨੇ ਆਖਿਆ, ਘਬਰਾ ਨਾ, ਜਦੋਂ ਦਿਲ ਦੇ ਵਿੱਚ ਸ਼ਰਧਾ ਤੇ ਭਾਵਨਾ ਰੱਖ ਲਈਏ ਕਿ ਦੀਦਾਰ ਕਰਨੇ ਹੀ ਕਰਨੇ ਨੇ, ਇਰਾਦਾ ਧਾਰ ਹੀ ਲਿਆ, ਫਿਰ ਗੁਰੂ ਨੇ ਆਪ ਰਹਿਮਤ ਵਰਤਾਉਣੀ ਹੈ। ਔਰ ਪਹਿਰੇ ਲੱਗੇ ਹੋਣ ਭਾਵੇਂ, ਤੂਫਾਨਾਂ ਨੂੰ ਚੀਰ ਕੇ ਲੰਘ ਜਾਵਾਂਗੇ। ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਦੋਵਾਂ ਯੋਧਿਆਂ ਨੇ। ਅਰਦਾਸ ਕਰਕੇ ਦੋਵੇਂ ਯੋਧੇ ਸ਼ਸਤਰਾਂ ਦੇ ਨਾਲ ਸਜੇ ਨੇ, ਘੋੜਿਆਂ ਤੇ ਸਵਾਰ ਹੋ ਕੇ ਲਾਹੌਰ ਦੀ ਧਰਤੀ ਤੋਂ ਅੰਮ੍ਰਿਤਸਰ ਵੱਲ ਨੂੰ ਚੱਲ ਪੈਂਦੇ।
ਹੋ ਬੋਤਾ ਸਿੰਘ ਇੱਕ ਸੂਰਮਾ ਬਈ, ਸੂਰਮਾ ਉਹਦਾ ਪਿੰਡ ਪੜ੍ਹਾਣਾ। ਬੋਤਾ ਸਿੰਘ ਇੱਕ ਸੂਰਮਾ ਬਈ, ਸੂਰਮਾ ਉਹਦਾ ਪਿੰਡ ਪੜ੍ਹਾਣਾ।
ਹੋ ਬੋਤਾ ਸਿੰਘ ਇੱਕ ਸੂਰਮਾ ਬਈ ਸੂਰਮਾ, ਉਹਦਾ ਪਿੰਡ ਪੜਾਣਾ। ਬੋਤਾ ਸਿੰਘ ਇੱਕ ਸੂਰਮਾ, ਉਹਦਾ ਪਿੰਡ ਪੜਾਣਾ।
ਹੋ ਸਾਥੀ ਗਰਜਾ ਸਿੰਘ ਜੀ, ਹਾਂ ਸਿੰਘ ਜੀ ਬਈ ਸਿੰਘ ਜੀ। ਹੋ ਸਾਥੀ ਗਰਜਾ ਸਿੰਘ ਸੀ, ਉਹਦਾ ਸੁਘੜ ਸੁਜਾਣਾ। ਸਾਥੀ ਗਰਜਾ ਸਿੰਘ ਸੀ, ਉਹਦਾ ਸੁਘੜ ਸੁਜਾਣਾ।
ਹੋ ਸਾਥੀ ਗਰਜਾ ਸਿੰਘ ਸੀ, ਉਹਦਾ ਸੁਘੜ ਸੁਜਾਣਾ। ਹੋ ਸਾਥੀ ਗਰਜਾ ਸਿੰਘ ਸੀ, ਉਹਦਾ ਸੁਘੜ ਸੁਜਾਣਾ।
ਇੱਕ ਮਤਾ ਪਕਾਇਆ ਬੈਠ ਕੇ, ਹੋ। ਇੱਕ ਮਤਾ ਪਕਾਇਆ ਬੈਠ ਕੇ ਬਈ, ਬੈਠ ਕੇ ਉਹਨਾਂ ਦੋਹਾਂ ਜਵਾਨਾਂ। ਮਤਾ ਪਕਾਇਆ ਬੈਠ ਕੇ ਉਹਨਾਂ ਦੋਹਾਂ ਜਵਾਨਾਂ।
ਹੋ ਮਤਾ ਪਕਾਇਆ ਬੈਠ ਕੇ ਉਹ ਦੋਹਾਂ ਜਵਾਨਾਂ। ਮਤਾ ਪਕਾਇਆ ਬੈਠ ਕੇ ਉਹਨਾਂ ਦੋਹਾਂ ਜਵਾਨਾਂ।
ਅੱਜ ਕਰੀਏ ਅੰਮ੍ਰਿਤਸਰ ਵਿੱਚ, ਹਾਂ ਸਰ ਵਿੱਚ ਬਈ ਸਰ ਵਿੱਚ ਆ। ਕਰੀਏ ਅੰਮ੍ਰਿਤਸਰ ਵਿੱਚ ਜਾ ਕੇ ਇਸ਼ਨਾਨ। ਅੱਜ ਕਰੀਏ ਅੰਮ੍ਰਿਤਸਰ ਵਿੱਚ ਜਾ ਕੇ ਇਸ਼ਨਾਨ।
ਅੱਜ ਕਰੀਏ ਅੰਮ੍ਰਿਤਸਰ ਵਿੱਚ ਜਾ ਕੇ ਇਸ਼ਨਾਨ। ਅੱਜ ਕਰੀਏ ਅੰਮ੍ਰਿਤਸਰ ਵਿੱਚ ਜਾ ਕੇ ਇਸ਼ਨਾਨ।
ਅਸੀਂ ਝੂਠਾ ਕਰਨਾ ਜ਼ਕਰੀਆ, ਹੋ। ਅਸੀਂ ਝੂਠਾ ਕਰਨਾ ਜ਼ਕਰੀਆ ਬਈ, ਜ਼ਕਰੀਆ ਮਿੱਥ ਲਿਆ ਨਿਸ਼ਾਨਾ। ਅਸੀਂ ਝੂਠਾ ਕਰਨਾ ਜ਼ਕਰੀਆ ਬਈ, ਜ਼ਕਰੀਆ ਮਿੱਥ ਲਿਆ ਨਿਸ਼ਾਨਾ।
ਅਸੀਂ ਝੂਠਾ ਕਰਨਾ ਜ਼ਕਰੀਆ ਮਿੱਥ ਲਿਆ ਨਿਸ਼ਾਨਾ। ਝੂਠਾ ਕਰਨਾ ਜ਼ਕਰੀਆ ਮਿੱਥ ਲਿਆ ਨਿਸ਼ਾਨਾ।
ਉਹ ਤੁਰ ਪਏ ਧਰ ਕੇ ਤਲੀ ਤੇ, ਤੁਰ ਪਏ ਧਰ ਕੇ, ਤੁਰ ਪਏ ਧਰ ਕੇ ਤਲੀ ਤੇ ਬਈ, ਤਲੀ ਤੇ ਸਿੰਘ ਸੂਰੇ ਜਾਨਾ। ਉਹ ਤੁਰ ਪਏ ਧਰ ਕੇ ਤਲੀ ਤੇ ਬਈ, ਤਲੀ ਤੇ ਸਿੰਘ ਸੂਰੇ ਜਾਨਾ।
ਉਹ ਤੁਰ ਪਏ ਧਰ ਕੇ ਤਲੀ ਤੇ ਸਿੰਘ ਸੂਰੇ ਜਾਨਾ। ਉਹ ਤੁਰ ਪਏ ਧਰ ਕੇ ਤਲੀ ਤੇ ਸਿੰਘ ਸੂਰੇ ਜਾਨਾ।
ਉਹਨਾਂ ਲਾੜੀ ਮੌਤ ਵੀ ਆਉਣ ਨੂੰ ਬਈ, ਵੀ ਆਉਣ ਨੂੰ, ਹਾਂ ਵੀ ਆਉਣ ਨੂੰ। ਉਹਨਾਂ ਲਾੜੀ ਮੌਤ ਵੀ ਆਉਣ ਨੂੰ ਬੱਧਾ ਹੱਥ ਗਾਨਾ। ਉਹਨਾਂ ਲਾੜੀ ਮੌਤ ਵੀ ਆਉਣ ਨੂੰ ਹੱਥ ਬੱਧਾ ਗਾਨਾ।
ਉਹ ਲਾੜੀ ਮੌਤ ਵੀ ਆਉਣ ਨੂੰ ਹੱਥ ਬੱਧਾ ਗਾਨਾ। ਲਾੜੀ ਮੌਤ ਵੀ ਆਉਣ ਨੂੰ ਹੱਥ ਬੱਧਾ ਗਾਨਾ।
ਫੜ ਲੈ ਤੇਰੇ ਹੱਥ ਵਿੱਚ, ਗਲ ਵਿੱਚ ਕਿਰਪਾਨਾਂ। ਫੜ ਲੈ ਮਤੇਰੇ ਹੱਥ ਵਿੱਚ, ਗਲ ਵਿੱਚ ਕਿਰਪਾਨਾਂ। ਫੜ ਲੈ ਮਤੇਰੇ ਹੱਥ ਵਿੱਚ, ਗਲ ਵਿੱਚ ਕਿਰਪਾਨਾਂ।
ਤੇਰੇ ਹੱਥ ਵਿੱਚ, ਗਲ ਵਿੱਚ ਕਿਰਪਾਨਾਂ। ਫੜ ਲੈ ਤੇਰੇ ਹੱਥ ਵਿੱਚ, ਗਲ ਵਿੱਚ ਕਿਰਪਾਨਾਂ।
ਫੱਬ ਰਹੇ ਮੁਸ਼ਹਿਰੇ ਕੁੰਡਲੇ, ਕੁੰਡਲੇ ਬਈ ਕੁੰਡਲੇ। ਫੱਬ ਰਹੇ ਮੁਸ਼ਹਿਰੇ ਕੁੰਡਲੇ, ਕਿਆ ਸੁੰਦਰ ਸ਼ਾਨਾ। ਫੱਬ ਰਹੇ ਮੁਸ਼ਹਿਰੇ ਕੁੰਡਲੇ, ਕਿਆ ਸੁੰਦਰ ਸ਼ਾਨਾ।
ਫੱਬ ਰਹੇ ਮੁਸ਼ਹਿਰੇ ਕੁੰਡਲੇ, ਕਿਆ ਸੁੰਦਰ ਸ਼ਾਨਾ।
ਫੱਬ ਰਹੇ ਮੁਸ਼ਹਿਰੇ ਕੁੰਡਲੇ, ਕਿਆ ਸੁੰਦਰ ਸ਼ਾਨਾ। ਓ ਨਿਰਦੋਸ਼ ਨਾ ਜਿੰਦ ਵਾਰਨੀ ਬਈ ਵਾਰਨੀ, ਹਾਂ ਵਾਰਨੀ। ਨਿਰਦੋਸ਼ ਨਾ ਜਿੰਦ ਵਾਰਨੀ, ਨਾ ਕਰਨ ਬਹਾਨਾ। ਨਿਰਦੋਸ਼ ਨਾ ਜਿੰਦ ਵਾਰਨੀ, ਨਾ ਕਰਨ ਬਹਾਨਾ। ਨਿਰਦੋਸ਼ ਨਾ ਜਿੰਦ ਵਾਰਨੀ, ਨਾ ਕਰਨ ਬਹਾਨਾ। ਹੋ।
ਦੋਵੇਂ ਸਿੰਘ ਅਰਦਾਸ ਕਰਕੇ ਲਾਹੌਰ ਦੀ ਧਰਤੀ ਤੋਂ ਚੱਲ ਪੈਂਦੇ ਨੇ। ਸਤਿਗੁਰੂ ਦੇ ਪਾਵਨ ਚਰਨਾਂ 'ਚ, ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ, ਗੁਰੂ ਰਾਮਦਾਸ ਮਹਾਰਾਜ, ਤੁਹਾਡੇ ਦਰਸ਼ਨ ਦੀਦਾਰੇ ਕਰਨ ਦੀ ਤਾਂਘ ਏ ਔਰ ਬੜਾ ਲੰਮੇਰਾ ਸਮਾਂ ਬੀਤਿਆ। ਬੇਸ਼ੱਕ ਸਰਕਾਰ ਨੇ ਹਰ ਪਾਸੇ ਪਹਿਰੇ ਲਾਏ ਨੇ, ਪਰ ਤੁਸੀਂ ਦਇਆ ਕਰੋ, ਦਿਲ ਵਿੱਚ ਤਾਂਘ ਹੈ ਤੁਹਾਡੇ ਦੀਦਾਰ ਦੀ। ਅਰਦਾਸ ਬੇਨਤੀ ਕਰਕੇ ਤੁਰ ਪੈਂਦੇ ਨੇ। ਇਹ ਦੋਵੇਂ ਸਿੰਘ, ਬੋਤਾ ਸਿੰਘ ਤੇ ਗਰਜਾ ਸਿੰਘ, ਸ਼ਸਤਰਾਂ ਵਿੱਚ ਸਜੇ ਹੋਏ ਘੋੜਿਆਂ ਤੇ ਸਵਾਰ ਹੁੰਦੇ ਨੇ, ਅੰਮ੍ਰਿਤਸਰ ਦੀ ਧਰਤੀ ਵੱਲ ਨੂੰ ਚੱਲ ਪੈਂਦੇ ਨੇ। ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਪਹੁੰਚਦੇ ਨੇ ਪੈਂਡਾ ਮੁਕਾ ਕੇ। ਤੱਕਦੇ ਨੇ ਹਰ ਪਾਸੇ ਫੌਜ ਦਾ ਪਹਿਰਾ। ਦਰਬਾਰ ਸਾਹਿਬ ਨੂੰ ਘੇਰਿਆ ਹੋਇਆ ਗਸ਼ਤੀ ਫੌਜ ਨੇ। ਜ਼ਕਰੀਆ ਖਾਨ ਦੀ ਫੌਜ ਦਰਬਾਰ ਸਾਹਿਬ ਦਾ ਚੁਫੇਰਾ ਘੇਰਿਆ, ਕੋਈ ਅੰਦਰ ਜਾ ਨਹੀਂ ਸਕਦਾ, ਕੋਈ ਇਸ਼ਨਾਨ ਨਹੀਂ ਕਰ ਸਕਦਾ, ਕੋਈ ਗੁਰੂ ਦਾ ਦੀਦਾਰ ਨਹੀਂ ਕਰ ਸਕਦਾ। ਜਿਹੜਾ ਕੋਈ ਇਸ਼ਨਾਨ ਕਰਨ ਦੀ ਜਾਂ ਦੀਦਾਰ ਕਰਨ ਦੀ ਹਿੰਮਤ ਕਰਦਾ ਹੈ, ਉਹਦੀ ਛਾਤੀ ਵਿੱਚ ਗੋਲੀ ਦਾਗ ਦਿੱਤੀ ਜਾਂਦੀ ਹੈ। ਦੋਵੇਂ ਸਿੰਘ, ਬੋਤਾ ਸਿੰਘ ਤੇ ਗਰਜਾ ਸਿੰਘ, ਨਿਰਭੈਤਾ ਦੇ ਨਾਲ ਘੋੜੇ ਵਾਰ ਖੜੇ ਕਰਦੇ ਨੇ। ਇਤਿਹਾਸ ਕਹਿੰਦਾ ਹੈ, ਬੋਤਾ ਸਿੰਘ ਤੇ ਗਰਜਾ ਸਿੰਘ ਸਲਾਹ ਕਰਦੇ ਨੇ, ਕੁਝ ਸਮਾਂ ਢਲ ਜਾਏ, ਸ਼ਾਮ ਪੈ ਜਾਏ ਤੇ ਸ਼ਾਮ ਪੈਣ ਦੇ ਨਾਲ ਪਹਿਰੇ ਵੀ ਢਿੱਲੇ ਹੋ ਜਾਣਗੇ। ਸ਼ਾਮ ਪਈ, ਹਲਕੀ ਹਲਕਾ ਹਨੇਰਾ ਸ਼ੁਰੂ ਹੋ ਗਿਆ। ਹਨੇਰੇ ਦੇ ਵਿੱਚ ਲੱਗੇ ਪਹਿਰੇ ਵੀ ਢਿੱਲੇ ਹੋ ਗਏ। ਬੋਤਾ ਸਿੰਘ ਤੇ ਗਰਜਾ ਸਿੰਘ ਨੇ, ਦੋਵਾਂ ਯੋਧਿਆਂ ਨੇ ਨੇੜੇ ਹੋ ਕੇ ਉਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਬਜ਼ੁਰਗਾਂ ਨੂੰ ਪਤਾ ਹੈ, ਅੱਜ ਪਰਿਕਰਮਾ ਦਾ ਰਸਤਾ ਖੁੱਲ੍ਹਾ ਹੈ, ਪਰ ਉਹਨਾਂ ਸਮਿਆਂ ਵਿੱਚ ਨੇੜੇ ਬਿਲਕੁਲ ਮਕਾਨ ਹੁੰਦੇ ਸਨ ਦਰਬਾਰ ਸਾਹਿਬ ਦੇ, ਔਰ ਹਰ ਪਾਸੇ ਵਸੋਂ ਹੁੰਦੀ ਸੀ ਬਿਲਕੁਲ ਨਜ਼ਦੀਕ। ਦੋਵੇਂ ਸਿੱਖ ਯੋਧਿਆਂ ਨੇ ਇੱਕ ਰਸਤੇ ਤੋਂ ਹੋ ਕੇ ਵੇਖਿਆ ਜਿੱਥੇ ਪਹਿਰਾ ਢਿੱਲਾ, ਉੱਥੋਂ ਛਾਲਾਂ ਮਾਰੀਆਂ ਸਿੱਧੀਆਂ ਸਰੋਵਰ ਦੇ ਵਿੱਚ। ਸਰੋਵਰ ਵਿੱਚ ਡੁਬਕੀ ਲਾ ਕੇ ਉਹ ਪਾਰ ਨਿਕਲ ਜਾਂਦੇ ਨੇ। ਗੁਰੂ ਦੇ ਚਰਨਾਂ ਝੁਕਾ ਕੇ ਸੀਸ, ਅਸਲ ਵਿੱਚ ਤੂਫਾਨ ਵਾਂਗ ਆਉਂਦੇ ਨੇ, ਵਾ ਵਰੋਲੇ ਵਾਂਗ ਨਿਕਲ ਜਾਂਦੇ ਨੇ। ਸਿਪਾਹੀਆਂ ਨੂੰ ਜਦੋਂ ਨਜ਼ਰੀਂ ਪਿਆ ਕਿ ਕੋਈ ਸਰੋਵਰ ਵਿੱਚੋਂ ਨਿਕਲ ਕੇ ਗਿਆ, ਉਹ ਵੇਖਦੇ ਨੇ ਹਰ ਪਾਸੇ ਪਹਿਰਾ ਕੱਸਿਆ, ਹੋਏਗਾ ਕੌਣ? ਆ ਕੋਈ ਸਕਦਾ ਨਹੀਂ ਅੰਦਰ। ਪਰ ਜਦੋਂ ਤੱਕਿਆ ਉਹ ਦੂਰ, ਸਿਰਾਂ ਤੇ ਦਸਤਾਰਾਂ ਨੇ ਔਰ ਸ਼ਸਤਰਾਂ ਦੇ ਨਾਲ ਸਜੇ ਨੇ। ਇੱਕ ਨੇ ਆਖਿਆ, "ਓਏ ਖਾਨਾ ਤੱਕ, ਦੋ ਸਿੰਘ ਨਿਕਲ ਕੇ ਗਏ ਨੇ ਸਰੋਵਰ ਦੇ ਵਿੱਚੋਂ।" ਤੇ ਦੂਜਾ ਆਖਦਾ, "ਨਹੀਂ, ਇੰਜ ਹੋ ਨਹੀਂ ਸਕਦਾ।" ਉਹ ਆਖਦਾ, "ਨਹੀਂ, ਉਹ ਵੇਖ, ਘੋੜਿਆਂ ਤੇ ਸਵਾਰ ਹੋ ਕੇ ਨਿਕਲ ਵੀ ਗਏ ਨੇ।" ਦੋਵੇਂ ਯੋਧੇ ਵਾਹ ਵਰੋਲੇ ਵਾਂਗ ਨਿਕਲ ਗਏ।
ਸੀਸ ਤਲੀ ਧਰ ਜਾਣ ਦੀ ਲਾਉਣ ਬਾਜੀ, ਹੋ ਧੰਨ ਹੌਸਲਾ ਉਹਨਾਂ ਜਵਾਨੀਆਂ ਦਾ। ਸੋਹਣੇ ਚਮਨ ਤੇ ਫੇਰ ਬਹਾਰ ਆਵੇ। ਹੋ ਪਹਿਲਾਂ ਖੂਨ ਪੈਂਦਾ ਜਿੰਦਗਾਨੀਆਂ ਦਾ। ਇਸ ਗੱਲ ਨੂੰ ਵੀਰ ਨੂੰ ਯਾਦ ਰੱਖਿਓ। ਹੋ ਪੈਂਦਾ ਮੁੱਲ ਜੇ ਪਿੱਛੋਂ ਕੁਰਬਾਨੀਆਂ ਦਾ। ਨੇਕ ਨਿਯਤ ਇਨਸਾਨ ਨੂੰ ਪਾਰ ਕਰਦੀ। ਹੋ ਬੇੜਾ ਗਰਕ ਹੁੰਦਾ ਬੇਈਮਾਨੀਆਂ ਦਾ।
ਗੁਰੂ ਤੇ ਸਿਦਕ ਰੱਖ ਕੇ ਦੋਵੇਂ ਯੋਧੇ ਨਿਕਲ ਜਾਂਦੇ ਨੇ। ਇਸ਼ਨਾਨ ਵੀ ਕੀਤਾ, ਦਰਸ਼ਨ ਵੀ ਕੀਤੇ ਤੇ ਨਾਲ ਗੱਲਾਂ ਕਰਦੇ ਨੇ। ਬੋਤਾ ਸਿੰਘ ਆਖਦਾ, ਗਰਜਾ ਸਿਆਂ, ਪਹਿਰਾ ਸਖਤ ਸੀ, ਪਰ ਗੁਰੂ ਨੇ ਰਹਿਮਤ ਕੀਤੀ, ਵੇਖ ਦੀਦਾਰ ਵੀ ਹੋ ਗਏ ਤੇ ਸਰੋਵਰ ਵਿੱਚ ਟੁਬਕੀ ਵੀ ਲਾ ਚੁੱਕੇ ਚੱਲੇ ਆ। ਅਸਲ ਵਿੱਚ ਗੁਰੂ ਦਾ ਦੀਦਾਰ ਤੇ ਇਸ਼ਨਾਨ ਦਰਬਾਰ ਸਾਹਿਬ ਦਾ ਸਿੱਖਾਂ ਦੀ ਜਿੰਦ ਜਾਨ ਹੈ। ਇਹਦੇ ਵਾਸਤੇ ਜਾਨਾਂ ਤੱਕ ਕੁਰਬਾਨ ਕਰਦੇ ਰਹੇ ਨੇ। ਇਸ਼ਨਾਨ ਕਰਨ ਵਾਸਤੇ ਕਿੰਨੀਆਂ ਜਾਨਾਂ, ਕਿੰਨੀਆਂ ਸ਼ਹਾਦਤਾਂ ਹੋਈਆਂ, ਅਸਲ ਵਿੱਚ ਗਿਣਤੀ ਨਹੀਂ ਆਪਾਂ ਗਿਣ ਸਕਦੇ। ਇਤਿਹਾਸ ਕਹਿੰਦਾ ਦੋਵੇਂ ਯੋਧੇ ਨਿਕਲਦੇ ਨੇ, ਤਰਨ ਤਾਰਨ ਵਾਲੇ ਰੋਡ ਤੇ ਪੈਂਦੇ ਨੇ, ਇੱਕ ਆਵਾਜ਼ ਸੁਣਦੇ ਨੇ। ਆਵਾਜ਼ ਕੀ ਹੈ? ਆਵਾਜ਼ ਆਉਂਦੀ ਹੈ, ਹਰ ਕੋਈ ਕਹਿੰਦਾ ਕਿ ਜ਼ਕਰੀਆ ਖਾਨ ਨੇ ਸਿੱਖ ਮੁਕਾ ਦਿੱਤੇ ਨੇ, ਐਲਾਨ ਕਰ ਦਿੱਤਾ। ਜ਼ਕਰੀਆ ਖਾਨ ਦਾ ਐਲਾਨ ਇਹਨਾਂ ਨੇ ਵੀ ਸੁਣਿਆ ਕਿ ਜ਼ਕਰੀਆ ਕਹਿੰਦਾ ਸਿੱਖ ਖਤਮ ਕਰ ਦਿੱਤੇ, ਹਰ ਪਾਸੇ ਪਹਿਰਾ ਲੱਗਿਆ ਫੌਜ ਦਾ, ਕੋਈ ਨਜ਼ਰ ਨਹੀਂ ਆਉਂਦਾ। ਦੋਵੇਂ ਸਿੱਖ ਯੋਧਿਆਂ ਨੇ ਗਸ਼ਤੀ ਫੌਜ ਨੂੰ ਦੂਰ ਤੱਕ ਤੱਕਿਆ, ਘੋੜਿਆਂ ਨੂੰ ਛੱਡ ਦੋਵੇਂ ਯੋਧੇ ਜੰਗਲ ਵਾਲੇ ਰਸਤੇ ਹੋ ਜਾਂਦੇ ਨੇ। ਜੰਗਲ ਵਾਲੇ ਰਸਤੇ ਹੋ ਕੇ ਜਾ ਰਹੇ ਨੇ। ਅਸਲ ਵਿੱਚ ਜਿਸ ਰਸਤੇ ਤੋਂ ਜੰਗਲ ਵਿੱਚ ਇਸ ਕਰਕੇ ਪਏ ਕਿ ਜੰਗਲਾਂ ਵਿੱਚੋਂ, ਝਾੜੀਆਂ ਵਿੱਚੋਂ ਨਿਕਲਦੇ ਚਲੇ ਜਾਵਾਂਗੇ ਲਾਹੌਰ ਦੀ ਧਰਤੀ ਤੇ। ਤਰਨ ਤਾਰਨ ਵਾਲਾ ਰੋਡ ਸੀ, ਇਹ ਰੋਡ ਨੂਰਦੀਨ ਦੀ ਸਰਾਂ ਵਾਲਾ ਸਿੱਧਾ ਲਾਹੌਰ ਨੂੰ ਨਿਕਲਦਾ ਸੀ, ਜਰਨੈਲੀ ਸੜਕ ਸੀ। ਇਤਿਹਾਸ ਕਹਿੰਦਾ ਦੋਵੇਂ ਯੋਧੇ ਝਾੜੀਆਂ ਦੇ ਵਿੱਚ ਤੋਂ ਜਾਂਦੇ ਨੇ, ਇੱਕ ਜਗ੍ਹਾ ਬੈਠ ਕੇ ਦੋਵੇਂ ਕੁਝ ਸਲਾਹ ਕਰਨ ਲੱਗੇ। ਸਲਾਹ ਕੀ ਕਰਦੇ ਨੇ ਬੋਤਾ ਸਿੰਘ ਤੇ ਗਰਜਾ ਸਿੰਘ? ਬੋਤਾ ਸਿੰਘ ਆਖਦਾ, ਓਏ ਗਰਜਾ ਸਿਆਂ, ਇਸ ਤਰ੍ਹਾਂ ਲੁਕ ਲੁਕ ਕੇ ਕਿੰਨਾ ਚੱਲਣਾ ਹੈ? ਜ਼ਕਰੀਆ ਗੱਲਾਂ ਮਾਰਦਾ ਗਵਰਨਰ ਲਾਹੌਰ ਦਾ ਕਿ ਸਿੱਖਾਂ ਨੂੰ ਮੁਕਾ ਦਿੱਤਾ, ਖਤਮ ਕਰ ਦਿੱਤਾ। ਉਹ ਕਹਿੰਦਾ, ਮੁੱਕੇ ਕਿੱਥੋਂ, ਆਪਾਂ ਜਿਉਂਦੇ ਆ। ਇਤਿਹਾਸ ਕਹਿੰਦਾ ਦੋਵੇਂ ਆਪਸ ਵਿੱਚ ਹੀ ਗੱਲਾਂ ਹੀ ਕਰਦੇ ਸੀ। ਰੋਡ ਦੇ ਉੱਤੇ, ਰਸਤੇ ਦੇ ਉੱਤੇ ਦੋ ਰਾਹੀ ਤੁਰੇ ਜਾਂਦੇ ਨੇ। ਉਹਨਾਂ ਦੇ ਕੰਨਾਂ ਵਿੱਚ ਬਿੜਕ ਪਈ ਕਿ ਕਿਤੋਂ ਕੋਈ ਆਵਾਜ਼ ਆਉਂਦੀ ਏ। ਇੱਕ ਨਾਲ ਦੇ ਨੇ ਤੱਕਿਆ ਦੂਰ, ਉਹ ਕਹਿੰਦਾ, ਵੇਖ ਓਏ, ਕੋਈ ਨੀਲੇ ਚੋਲੇ ਵਿੱਚ ਦਸਤਾਰ ਏ, ਇਹ ਇੰਜ ਲੱਗਦਾ ਜਿਵੇਂ ਕੋਈ ਗੁਰੂ ਦਾ ਸਿੰਘ ਹੋਵੇ। ਉਸ ਵਾਰ ਸਿੰਘਾਂ ਦੀ ਹਰ ਪਾਸੇ ਸ਼ਹਿ ਵਾਂਗ, ਅਸਲ ਵਿੱਚ ਤੂਫਾਨ ਵਾਂਗ ਸਿੰਘ ਘੁੰਮਦੇ ਸਨ, ਪਰ ਬਾਬਰੋਲੇ ਵਾਂਗ ਕਦੇ ਨਾ ਕਦੇ ਆ ਜਾਂਦੇ ਨੇ, ਕਿਉਂਕਿ ਅਸਲ ਵਿੱਚ ਇਹਨਾਂ ਨੇ ਘਰ ਘਾਟ ਖਤਮ ਕਰ ਦਿੱਤੇ, ਜੰਗਲਾਂ ਵਿੱਚ ਸ਼ਰਨ ਲਈ ਸੀ ਗੁਰੂ ਕੇ ਸਿੰਘਾਂ ਨੇ। ਨਾਲ ਦਾ ਆਖਦਾ, ਓਏ ਖਾਨਾ, ਵੇਖ ਉਹ ਸਿੰਘ ਨਜ਼ਰੀ ਆਉਂਦਾ। ਤੇ ਦੂਜਾ ਆਖਦਾ, ਨਹੀਂ, ਸਿੰਘ ਨਹੀਂ ਹੋ ਸਕਦਾ। ਸਿੰਘ ਕਿਵੇਂ ਹੋ ਸਕਦਾ? ਸਿੰਘ ਇਸ ਤਰ੍ਹਾਂ ਲੁਕਦੇ ਨਹੀਂ। ਇਹ ਸਿੰਘ ਨਹੀਂ, ਕੋਈ ਬਹਿਰੂਪੀਆ ਤੱਕਿਆ ਹੋਣਾ ਹੀ ਤੈਂ। ਜੇ ਸਿੰਘ ਹੁੰਦੇ ਉਹਨਾਂ ਨੇ ਉੱਭਰ ਕੇ ਆ ਜਾਣਾ ਸੀ ਤੂਫਾਨ ਵਾਂਗ। ਇਹ ਅਸਲ ਵਿੱਚ ਕੋਈ ਬਹਿਰੂਪੀ ਹੋਣੇ ਨੇ। ਆਪਸ ਵਿੱਚ ਤੁਰੇ ਜਾਂਦੇ ਰਾਹੀ ਜਿਵੇਂ ਗੱਲਾਂ ਕਰਦੇ ਨੇ, ਉਸ ਵਕਤ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ੁਬਾਨੀ।
ਹੋ ਤੱਕਿਆ ਜਾਂਦੇ ਰਾਹੀਆਂ ਨੇ ਬਈ, ਤੱਕਿਆ ਰਾਹੀਆਂ ਜਾਂਦਿਆਂ ਇਹੋ ਗੱਲਾਂ ਕਰਦੇ, ਜੋ ਸਿੰਘ ਨੇ ਦਸਵੇਂ ਗੁਰੂ ਦੇ, ਨਹੀਂ ਮੌਤੋਂ ਡਰਦੇ, ਹਾਂ ਜੀ ਡਰਦੇ। ਜੋ ਸਿੰਘ ਨੇ ਦਸਵੇਂ ਗੁਰੂ ਦੇ ਬਈ, ਸਿੰਘ ਨੇ ਦਸਵੇਂ ਗੁਰੂ ਦੇ,
ਨਹੀਂ ਮੌਤੋਂ ਡਰਦੇ।
ਜੋ ਖੇਡਣ ਖੇਡ
ਪ੍ਰੀਤ ਦੀ, ਸਿਰ ਤਲੀ ਤੇ ਧਰਦੇ, ਹਾਂ ਜੀ ਧਰਦੇ।
ਜੋ ਖੇਡਣ ਖੇਡ ਪ੍ਰੀਤ ਦੀ ਹੋ,
ਜੋ ਖੇਡਣ ਖੇਡ ਪ੍ਰੀਤ ਦੀ, ਸਿਰ ਤਲੀ ਤੇ ਧਰਦੇ,
ਉਹ ਜਾਂ ਦਰਸ਼ਨ ਨੂੰ
ਮਾਣਦੇ ਜਾਂ ਆਪੂ ਮਰਦੇ, ਹਾਂ ਜੀ ਮਰਦੇ।
ਉਹ ਜਾਂ ਦੁਸ਼ਮਣ ਨੂੰ ਮਾਰ ਦੇ, ਜਾਂ ਦੁਸ਼ਮਣ ਨੂੰ ਮਾਰ ਦੇ, ਜਾਂ ਆਪੂੰ ਮਰਦੇ। ਇਹ ਅਸਲੀ ਸਿੰਘ ਨਹੀਂ ਜਾਪਦੇ, ਗੁਰੂ ਕਲਗੀਧਰ ਦੇ, ਕਲਗੀਧਰ ਦੇ। ਇਹ ਅਸਲੀ ਸਿੰਘ ਨਹੀਂ ਜਾਪਦੇ, ਗੁਰੂ ਕਲਗੀਧਰ ਦੇ। ਦੋਜ਼ਖ ਦੀ ਅੱਗ ਸੜਨਗੇ ਇਹ ਵਕਤ ਹਸ਼ਰ ਦੇ, ਵਕਤ ਹਸ਼ਰ ਦੇ। ਉਹ ਆਸ਼ਕ ਨਦੀ ਪਿਆਰ ਦੀ, ਆਸ਼ਕ ਨਦੀ ਪਿਆਰ ਦੀ ਬਿਨ ਤਰਿਓਂ ਤਰਦੇ। ਇਹ ਦਾਮਨ ਕੇਵਲ ਆਪਣਾ ਪਾਪਾਂ ਨਾਲ ਭਰਦੇ, ਹਾਂ ਜੀ ਭਰਦੇ, ਹਾਂ ਜੀ ਭਰਦੇ। ਹੋ ਹੋ।
ਸਮਾਂ ਸਮਾਪਤ ਹੈ। ਵੱਟ ਦਾ ਇਤਿਹਾਸ ਸ਼ਾਮਾਂ ਦੇ ਦੀਵਾਨਾਂ ਵਿੱਚ ਫਿਰ ਜ਼ਿਕਰ ਕਰਾਂਗੇ।